ਅੰਤਿਮ ਸੰਸਕਾਰ ਤੇ ਗਏ ਸੀ ਸੁਨੇਾਰੇ ਮਕਰੋ ਘਰ ਦੇ ਵਿੱਚ ਵੜ ਗਏ ਅਣਪਛਾਤੇ ਜਦੋਂ ਪਰਿਵਾਰ ਪਹੁੰਚਿਆ ਘਰ ਵਾਪਸ ਤਾਂ ਦੇਖ ਕੇ ਉੱਡ ਗਏ ਹੋਸ਼ ਪਰਿਵਾਰਕ ਮੈਂਬਰ ਅੰਤਿਮ ਸੰਸਕਾਰ ਤੇ ਗਏ ਸਨ ਪਰ ਜਦੋਂ ਅੰਤਿਮ ਸੰਸਕਾਰ ਤੋਂ ਘਰ ਵਾਪਸ ਪਰਤੇ ਤਾਂ ਦੇਖ ਕੇ ਉਹਨਾਂ ਦੇ ਵੀ ਹੋਸ਼ ਉੱਡ ਗਏ ਜਦੋਂ ਘਰ ਪਰਤੇ ਤਾਂ ਤਾਲੇ ਟੁੱਟੇ ਹੋਏ ਸਨ ਅਲਮਾਰੀਆਂ ਦੇ ਤਾਲੇ ਵੀ ਟੁੱਟੇ ਹੋਏ ਸਨ ਅਤੇ ਸਾਰਾ ਸਮਾਨ ਘਰ ਦੇ ਵਿੱਚ ਖਿਲਰਿਆ ਪਿਆ ਸੀ ਜਦੋਂ ਉਹਨਾਂ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਜਦੋਂ ਉਹ ਘਰ ਦੇ ਵਿੱਚ ਨਹੀਂ ਸਨ ਤਾਂ ਅਣਪਛਾਤਾ ਘਰ ਦੇ ਵਿੱਚ ਦਾਖਲ ਹੋ ਗਿਆ ਜਿਸਦੇ ਵੱਲੋਂ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈਰਾਨੀ ਦੀ ਗੱਲ ਹੈ ਕਿ ਦਿਨ ਦਿਹਾੜੇ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ ਤੁਹਾਨੂੰ ਸੀਸੀਟੀਵੀ ਤਸਵੀਰਾਂ ਵੀ ਦਿਖਾਉਂਦੇ ਆਂ ਦਰਅਸਲ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਦੇ ਵਿੱਚ ਐ ਚੋਰੀ ਦੀ ਘਟਨਾ ਹੋਈ ਹੈ ਜਦੋਂ ਪਰਿਵਾਰਕ ਮੈਂਬਰ ਅੰਤਿਮ ਸੰਸਕਾਰ ਦੇ ਉੱਤੇ ਗਏ ਹੋਏ ਸਨ ਤੇ ਜਦੋਂ ਅੰਤਿਮ ਸੰਸਕਾਰ ਤੋਂ ਵਾਪਸ ਘਰ ਪਰਤੇ ਤਾਂ ਦੇਖ ਕੇ ਉਹਨਾਂ ਦੇ ਵੀ ਹੋਸ਼ ਉੱਡ ਗਏ ਅਤੇ ਉਹ ਵੀ ਡੰਗ ਰਹੇਗੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਭਰੋਸਾ ਦਿਵਾਇਆ ਗਿਆ ਕਿ ਛੇਤੀ ਹੀ ਇਸ ਚੋਰ ਨੂੰ ਫੜ ਲਿਆ ਜਾਵੇਗਾ ਕਿਤੇ ਨਾ ਕਿਤੇ ਅਜੇ ਹੀ ਚੋਰੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਅਤੇ ਇਹ ਚੋਰੀ ਦੀਆਂ ਘਟਨਾਵਾਂ ਬਹੁਤ ਵੱਡੇ ਸਵਾਲ ਵੀ ਖੜੇ ਕਰਦੀਆਂ ਨੇ ਕਿ ਹੁਣ ਅਸੀਂ ਘਰ ਇਕੱਲਿਆਂ ਛੱਡ ਕੇ ਕਿਤੇ ਵੀ ਜਾ ਨਹੀਂ ਸਕਦੇ ਹੁਣ ਸਾਡੇ ਘਰ ਦੇ ਵਿੱਚ ਪਿਆਸਮਾਨ ਵੀ ਸੁਰੱਖਿਅਤ ਨਹੀਂ ਹੈ ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਚੋਰ ਨੂੰ ਵੀ ਜਲਦ ਹੀ ਫੜ ਲਿਆ ਜਾਵੇਗਾ ਪੁਲਿਸ ਦੇ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ ਕਿ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ ਤੁਹਾਨੂੰ ਸੁਣਾ ਦਿੰਦੇ ਹਾਂ ਆਪਣਾ ਨਾਮ ਦੱਸੋ ਕਿੱਥੋਂ ਦੇ ਹਨ ਵਾਲੇ ਤੇ ਕੀ ਗੱਲ ਹੋਈ ਜੀ ਹਾਂਜੀ ਮੇਰਾ ਨਾਮ ਹਰਚਰਨ ਸਿੰਘ ਹੈ ਜੀ ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ ਇਹ 581 ਦਾ ਹਾਂਜੀ ਕੀ ਗੱਲ ਹੈ ਜੀ ਸਰ ਕੀ ਗੱਲ ਹੈ ਜੀ ਗੱਲ ਇਦਾਂ ਹੀ ਹੈ ਸੰਸਕਾਰਤ ਕੇਸ ਹੈ ਮੇਰੇ ਸੰਤੂਜ ਦੇ ਫਾਦਰ ਸਾਹਿਬ ਹੋ ਗਏ ਸੀ ਹਸਪਤਾਲ ਉੱਥੇ ਗਿਆ ਤੇ ਆਂਦਿਆਂ ਨੂੰ ਹੀ ਵੇਖਿਆ ਤੇ ਤਾਲੇ ਤੁਲੇ ਟੁੱਟੇ ਹੋਏ ਸਾਰੇ ਚੋਰੀ ਹੋ ਗਈ ਬੜੀ ਸਾਰਾ ਕੁਝ ਜੀ ਕਿੰਨੇ ਘਰ ਦਾ ਪੰਟਾਂ ਹਾਂ ਆਈਡੀਆ ਤਿੰਨੇ ਕੋਈ ਦਾ ਟਾਈਮਿੰਗ ਆਇਆ ਭਾਈ ਇਹ ਫਿਰ ਕੀ ਕੀ ਚੋਰੀ ਦੀ ਅੱਜ ਮੇਰਾ ਤਿਲੀਆਂ ਕੋਕਿਆਂ ਦਾ ਕੰਮ ਹੈਗਾ ਬਾਹਰ ਦਾ ਤੇ ਉਹ ਸਾਰਾ ਸਮਾਨ ਗਾਇਬ ਹੋ ਗਿਆ ਹੈ ਤਿੰਨੇ ਕਿ ਤੁਹਾਨੂੰ ਨੁਕਸਾਨ ਆਇਆ ਭਾਈ ਕਾ 70 ਲੱਖ ਦਾ ਆਈਡੀਆ ਨੁਕਸਾਨ ਸਰ ਜਿਹਨੂੰ ਚੋਰੀ ਕਿਤੇ ਕਿਹੜੀ ਜਗ੍ਹਾ ਤੋਂ ਆਇਆ ਸੀ ਤੋਂ ਕਾਰ ਕੋਈ ਨਹੀਂ ਆਏ ਉਸ ਟਾਈਮ ਤੇ ਕਿ ਨਹੀਂ ਨਹੀਂ ਕਾਰ ਕੋਈ ਨਹੀਂ ਆਈ ਜੀ ਸਰ ਤਾਲਾ ਤੋੜ ਗਏਗੇ ਤਾਲਾ ਤੋੜ ਕੇ ਸਾਰਾ ਕੁਝ ਤੋੜ ਕੇ ਲੈ ਗਏ ਸਰ ਹਾਂ ਸਰ ਜਿਹੜੀਆਂ ਗਰੇਲਾ ਵਗੈਰਾ ਜਿਹੜੀਆਂ ਹਾਂ ਗਰੇਲਾ ਵੀ ਸਾਰੀਆਂ ਤੋੜ ਗਏ ਸੀ ਸੀਸੀਓ ਉਹ ਵੀ ਲੈ ਗਏ ਉਹ ਕੀ ਡੀਵੀਆਰ ਵੀ ਲੈ ਗਏ ਸਾਰਾ ਉਸ ਤਰ੍ਹਾਂ ਕੈਮਰੇ ਵਿੱਚ ਆਇਆ ਹਾਂ ਕੈਮਰੇ ਚ ਆਇਆ ਇੱਕ ਬੰਦਾ ਆਇਆ ਇੱਕ ਹਾਂ ਜੀ ਹਾਂ ਜੀ ਉਹ ਸ਼ੌਂ ਹੁੰਦਾ ਪਿਆ ਕਿੰਨੇ ਕੁ ਵਜੇ ਰਹਿ ਗਏ ਅੱਜ 3 ਵਜੇ ਦਾ ਰਿਹਾ ਤੇ ਇਸ ਵਾਰ ਸਰ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਹਾਂ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਸੀ ਮੋਕੇ ਤੇ ਪੁਲਿਸ ਪਹੁੰਚ ਗਈ ਸੀ ਆ ਆ ਗਈ ਹਾਂ ਜੀ ਹਾਂ ਜੀ ਹਾਂ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਜੀ ਪ੍ਰਸ਼ ਹਾਂਜੀ ਮੈਂ ਤੁਹਾ ਕੰਮ ਮੈਂ ਮਾਜਮਦੂਰ ਰਾਜ ਆਹ ਦੋਸਤ ਮੇਰਾ ਨਾਮ ਸਰਬਜੀਤ ਕੌਰ ਹੈ ਹਾਂਜੀ ਕਿਥੋਂ ਵੇਰਾਂ ਨਾਲ ਤੇ ਕੀ ਕਿਹੜਾ ਇਲਾਕਾ ਕੀ ਗੱਲ ਹੈ ਹਾਂਜੀ ਪਟਾਪਨਗਰ ਦੇ ਰਹਿਣ ਵਾਲੇ ਹਾਂਜੀ ਕੀ ਗੱਲ ਅਜਮਨ ਹੋਈ ਕਿ ਅਜੇ ਕਰੋਗਾ ਅਜੇ ਤਾਂ 3 ਵਜੇ ਦਾ ਮਤਲਬ ਕੀ ਟਾਈਮ ਸੀਗਾ ਜਦੋਂ ਇਹ ਵਾਰਤਾ ਸੋਈ ਸਾਡੇ ਨਾਲ ਅਸੀਂ 3:30 ਪੌਣੇ ਜਹ ਦੇ ਵਿੱਚ ਘਰ ਆ ਗਏ ਆ ਆਰਦਿਆਂ ਨੂੰ ਵੇਖਿਆ ਪੀ ਉਹ ਬਾਹਰ ਟਟਿਆ ਪਿਆ ਸੀਗਾ ਹਾਂਜੀ ਅਸੀਂ ਅੰਦਰ ਨੂੰ ਆਏ ਆ ਤੇ ਗ੍ਰਿਲ ਪਰ ਦੀ ਟੁੱਟੀ ਪਈ ਸੀ ਫੇਰ ਜਿਹੜਾ ਆਪਣਾ ਲੋਕ ਖੋਲਿਆ ਜਦੋਂ ਅਜੇ ਰਾਤ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਅਲਮਾਰੀਆਂ ਫੁੱਲੀਆਂ ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ ਕੈਸ਼ ਵੀ ਹੈਗਾ ਸੀ ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆ ਗਿਆ ਉਹਨੂੰ ਹਾਂਜੀ ਉਹਦੀ ਫੇਸ ਆ ਗਿਆ ਰਿਕਵਰ ਹੋ ਗਿਆ ਫੇਸ ਉਹਦਾ ਮੌਕੇ ਤੇ ਪੁਲੀਸ ਪਹੁੰਚੀ ਸੀ ਹਾਂਜੀ ਮੌਕੇ ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਪ੍ਰਕਾਰ ਵਾਈ ਸ਼ੁਰੂ ਕੀਤੀ ਕੀ ਮੰਗ ਕਰਦੇ ਹੈ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਮੰਗ ਕਰਦੇ ਸਾਡਾ ਸਾਰਾ ਜਾਨ ਨੁਕਸਾਨ ਹੋਇਆ ਉਹ ਸਾਰਾ ਸੱਟ ਵਾਪਸ ਜਲਦੀ ਤੋਂ ਜਲਦੀ ਮਿਲ ਜਾਏ ਹਾਂ ਕੀਤੀ ਜਾਏ ਜਿਹੜੇ ਜਿਹੜੇ ਸੀਸੀਟੀਵੀ ਕੈਮਰਾ ਵਿੱਚ ਉਹ ਇੱਕ ਨੋਜਵਾਂ ਸੀ ਜਾਂ ਦੋ ਜਿਆਦਾ ਸੀ ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ ਪ੍ਰਤਾਪ ਨਗਰ ਦੇ ਵਿੱਚ ਚੋਰੀ ਹੋਈ ਘਰ ਦੇ ਵਿੱਚ ਕੀ ਸਰਸਰਾ ਮੰਗਦਾ ਇਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ 112 ਤੇ ਕਿ ਇੱਥੇ ਘਰ ਹੈ ਉਹਦੇ ਬੰਦੇ ਕਿਸੇ ਸੰਸਕਾਰ ਤੇ ਗਏ ਹੋ ਸੀਗੇ ਤੇ ਮ 3 ਵਜੇ ਦੇ ਆਸ-ਪਾਸ ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ ਸਰ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਹਾਂਜੀ ਇੱਕ ਬੰਦਾ ਆਇਆ ਜੀ ਹੈ ਉਹਦੀ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋ ਅਪ ਕਰ ਰਹੇ ਹਾਂ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਊਗੀ ਤਾਂ ਅਸੀਂ ਦੱਸ ਦਿਆਂਗੇ ਸਰ ਕੋ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕ ਦਾ ਨੁਕਸਾਨ ਕੀ ਕੀ ਲੈ ਗਿਆ ਕੋਈ ਉਹਨੇ ਉਹਨਾਂ ਦਾ ਐਸਟੀਮੇਟਡ ਪੂਰਾ ਐਗਜ਼ ਉਹਨਾਂ ਦਾ ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ ਆਪਣੀ ਪਾਰਟੀ ਉੱਤੇ ਐਫ ਆਈ ਆਰ ਦਰਜ ਕਰ ਰਹੀ ਹੈ ਜੀ ਤਾਂ ਜਦ ਵੀ ਇਹ ਕਨਫਰਮ ਹੋ ਜਾਏਗਾ ਤਾਂ ਅਸੀਂ ਤੁਹਾਨੂੰ ਦੱਸ ਦਿਆਂਗੇ ਤੁਸੀਂ ਦੇਖ ਰਹੇ ਹੋ ਲਾਈ ਪੰਜਾਬੀ ਟੀਵੀ